ਇਹ ਪੰਜਾਬ ਦਾ ਨੰਬਰ ਆ, 2012 ਮਾਡਲ ਆ, ਫਸਟ ਓਨਰ ਆ।
ਹਾਂਜੀ।
ਰੰਗ ਪੇਂਟ ਦਾ ਵੀਰੇ ਥੱਲਿਓਂ ਬਾਡੀ ਸਾਰੀ ਰੀਜਨਲ ਆ ਟਰੈਕਟਰ ਦੀ।
ਹਾਂਜੀ,
ਠੀਕ ਆ, ਰਿਮ ਵੀ ਰੀਜਨਲ ਆ, ਕੱਲੀ ਸ਼ੋ ਪੇਂਟ ਹੋਈ ਆ।
ਸੋ ਪੇਂਟ ਹੋਈ ਹੋਈ ਹੈ।
ਹਾਂਜੀ, ਕਿ ਆਪਾਂ ਦੱਸ ਕੇ ਦੇਵਾਂਗੇ, ਗੱਪ ਕਾਹਤੋਂ ਮਾਰਨਾ ਵੀਰੇ, ਹਨਾ।
ਠੀਕ ਹੈ।
ਇਹ 2012 ਮਾਡਲ ਆ, ਫਸਟ ਓਨਰ ਆ।
ਹਾਂਜੀ, ਠੀਕ ਹੈ ਜੀ।
ਹਾਂਜੀ, ਪੰਜਾਬ ਦਾ ਨੰਬਰ ਆ।
ਠੀਕ ਹੈ। ਟਾਇਰਾਂ ਟੂਰਾਂ ਦੀ ਕੰਡੀਸ਼ਨ?
ਟਾਇਰ ਇਹਦੇ ਮਗਰਲੇ ਹੈਗੇ 50 ਕੁ ਪੈਸੇ, ਮੂਹਰਲੇ ਹੈਗੇ ਆ 70 80 ਪੈਸੇ ਜੀ। ਪੰਜਾਬ ਦਾ ਨੰਬਰ ਆ ਜੀ, 2009 ਮਾਡਲ ਆ ਜੀ, ਡਬਲ ਕਲੱਚ ਚ ਆ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ, ਪਾਵਰ ਸਟੀਅਰਿੰਗ ਚ ਆ। ਪੰਜਾਬ ਦਾ ਨੰਬਰ ਆ ਜੀ, 2019 ਮਾਡਲ ਆ, 12 ਮਾਡਲ ਆ ਜੀ, ਪੰਜਾਬ ਦਾ ਨੰਬਰ ਆ, ਬਠਿੰਡੇ ਦਾ ਜੀ।
ਠੀਕ ਹੈ ਜੀ।
ਹਾਂਜੀ, 3 ਸਪੀਡ ਆ, ਟਾਇਰ ਬਿਲਕੁਲ ਨਵੇਂ ਆ ਜੀ।
ਟਾਇਰਾਂ ਦੀ ਕੰਡੀਸ਼ਨ? ਸਤਿ ਸ੍ਰੀ ਅਕਾਲ ਮਿੱਤਰੋ, ਆਪਾਂ ਪਹੁੰਚੇ ਆ ਮੋਗਾ ਟਰੈਕਟਰ ਮੰਡੀ ਤੇ, ਜਿੱਥੇ ਬਾਈ ਦਾਰਾ ਆਪਣੇ ਨਾਲ ਜੁੜਿਆ। ਸਤਿ ਸ੍ਰੀ ਅਕਾਲ ਬਾਈ ਦਾਰੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਉਹ ਠੀਕ ਹੈ ਭਰਾ?
ਬਹੁਤ ਵਧੀਆ ਵੀਰੇ।
ਤੇ ਕਿੰਨੇ ਕੁ ਟਰੈਕਟਰ ਨੇ ਦਾਰੇ?
ਟਰੈਕਟਰ ਹੈਗੇ ਆ 4-5 ਅੱਜ ਜੀ।
4-5।
ਹਾਂਜੀ, ਕੰਡੀਸ਼ਨਾਂ ਦੇ ਪੂਰੇ ਚੰਗੇ ਜੀ।
ਤੇ ਕੰਡੀਸ਼ਨਾਂ ਦੇ ਕਿੱਦਾਂ ਰਹਿਣਗੇ? ਪੂਰੇ ਚੰਗੇ।
ਹਾਂਜੀ, ਕਾਪੀ ਕਾਗਜ਼ਾਂ ਦੀ ਫੁੱਲ ਗਾਰੰਟੀ ਆਪਣੀ ਜੀ।
ਠੀਕ ਹੈ। ਕਾਪੀ ਕਾਗਜ਼ਾਂ ਦੇ ਫੁੱਲ ਗਾਰੰਟੀ ਹੈ।
ਹਾਂਜੀ,
ਠੀਕ ਹੈ। ਹੁਣ ਆਪਾਂ ਕਿਹੜੇ ਟਰੈਕਟਰ ਤੋਂ ਸਟਾਰਟ ਕਰੀਏ?
ਆਪਾਂ 65 ਬਾਈ ਤੇ ਜੀ।
65 ਬਾਈ ਤੋਂ।
ਹਾਂਜੀ, ਇਹ ਪੰਜਾਬ ਦਾ ਨੰਬਰ ਆ, 2012 ਮਾਡਲ ਆ, ਫਸਟ ਓਨਰ ਆ।
ਇਹਦੇ ਬਾਰੇ ਦੱਸੀ ਕਿਰਾ ਦਾਰੇ ਬਾਈ। ਹਾਂਜੀ, ਠੀਕ ਹੈ ਜੀ।
ਹਾਂਜੀ, ਇੰਜਨ ਗੇਅਰ ਦਾ ਪੂਰਾ ਚੰਗਾ ਜੀ, ਤੇ ਟਾਇਰ ਇਹਦੇ ਹੈਗੇ ਆ 60 ਤੋਂ 65 ਪੈਸੇ ਜੀ।
ਤੇ ਇੰਜਨ ਗੇਅਰ ਦਾ ਕਿੱਦਾਂ ਰਹੂ? ਠੀਕ ਹੈ। ਤੇ ਟਾਇਰਾਂ ਦੀ ਕੰਡੀਸ਼ਨ? 60 ਤੋਂ 65 ਪੈਸੇ ਟਾਇਰ ਨੇ।
ਹਾਂਜੀ
ਤੇ ਸਿੰਪਲ ਕੱਪੜੇ ਵਾਲੀ ਸਾਥੀ ਆ ਗਈ।
ਹਾਂਜੀ ਵੀਰ ਜੀ, ਰੰਗ ਪੇਂਟ ਦਾ ਵੀਰੇ ਥੱਲਿਓਂ ਬਾਡੀ ਸਾਰੀ ਰੀਜਨਲ ਆ ਟਰੈਕਟਰ ਦੀ।
ਰੰਗ ਪੇਂਟ ਜੇ ਦਾ ਰੇਹ ਨਾਲ ਤਾਂ ਨਹੀਂ ਹੈਗਾ? ਹਾਂਜੀ,
ਠੀਕ ਆ, ਰਿਮ ਵੀ ਰੀਜਨਲ ਆ, ਕੱਲੀ ਸ਼ੋ ਪੇਂਟ ਹੋਈ ਆ।
ਸੋ ਪੇਂਟ ਹੋਈ ਹੋਈ ਹੈ।
ਹਾਂਜੀ, ਕਿ ਆਪਾਂ ਦੱਸ ਕੇ ਦੇਵਾਂਗੇ, ਗੱਪ ਕਾਹਤੋਂ ਮਾਰਨਾ ਵੀਰੇ, ਹਨਾ।
ਠੀਕ ਹੈ।
ਮੁੜ ਕੇ ਆਪਾਂ ਅਗਲੇ ਨੂੰ ਕਹੀਏ ਅੱਗੇ ਰੀਜਨਲ, ਅਗਲਾ ਆ ਕੇ ਮੁੜ ਕੇ ਕਵੇ ਆਪਾਂ ਨੂੰ ਵੀ ਪੇਂਟ ਹੋਇਆ ਇਹ, ਇਸ ਤੋਂ ਬਿਹਤਰ ਪਹਿਲਾਂ ਹੀ ਦੱਸਿਆ ਅਗਲੇ ਨੂੰ, ਹਨਾ ਜੀ।
ਠੀਕ ਹੈ। ਹਾਂਜੀ, ਠੀਕ ਹੈ ਜੀ।
ਹਾਂਜੀ
ਯਾਨੀ ਕਿ ਸੋ ਪੇਂਟ ਹੈ ਕੱਲੀ, ਬਾਕੀ ਬਾਡੀ ਦਾ ਸਾਰਾ ਰੇਹ ਨਾਲ ਹੈ।
ਹਾਂਜੀ, ਰੀਜਨਲ
ਮਗਰਿਆਟ ਤਾਂ ਨਹੀਂ ਪੇਂਟ?
ਨਹੀਂ, ਮਗਰਾੜ ਨਹੀਂ ਪੇਂਟ।
ਮਗਰਿਆਟ ਵੀ ਰੇਹ ਨਾਲ ਨੇ।
ਹਾਂਜੀ,
ਆਹ ਪਾਵਰ ਸਟੀਅਰਿੰਗ ਆ ਮਿੱਤਰੋ।
ਪਾਵਰ ਸਟੀਅਰਿੰਗ ਚ ਆ ਜੀ।
ਤੇ ਟਰੈਕਟਰ ਚੈੱਕ ਕਰ ਸਕਦੇ ਹੋ, ਸਾਰਾ ਟਰੈਕਟਰ ਰੇਹ ਨਾਲ ਹੈ। ਬਾਕੀ
ਪਿਛਲੇ ਹਿੱਸੇ ਤੋਂ ਤਾਂ ਵੀਰੇ ਇਹਦੀ ਚੂੰ ਵੀ ਨਹੀਂ ਗਈ।
ਚੂੰ ਵੀ ਨਹੀਂ ਪਿਛਲੇ ਹਿੱਸੇ 'ਚ,
ਇੰਜਨ ਗੇਅਰ ਦਾ ਪੂਰਾ ਚੰਗਾ, ਵਾਹ ਕੇ ਲੈ ਜੇ ਅਗਲਾ ਜੀ।
ਇੰਜਨ ਗੇਅਰ ਦਾ ਪੂਰਾ ਚੰਗਾ।
ਹਾਂਜੀ,
ਠੀਕ ਹੈ। ਮਾਡਲ ਤੇ ਰੇਟ ਕਿੰਨਾ ਰਹੂ ਇਹ?
ਮਾਡਲ ਇਹ ਹੈਗਾ ਜੀ 2012, ਰੇਟ ਮੰਨਦੇ ਦਾ 4,15,000 ਰੁਪਈਆ ਜੀ।
ਠੀਕ ਹੈ ਜੀ।
ਹਾਂਜੀ, ਕਰ ਦਾਂਗੇ, 4 ਲੱਖ ਦਾ ਦੇ ਦਾਂਗੇ।
ਦੇਣਾ ਕਿੰਨੇ ਦਾ? ਪੂਰੇ ਦਾ।
ਹਾਂਜੀ,
ਯਾਰ ਜੇ ਕੋਈ ਆਇਆ 3,95,000 ਦੇ ਹੀ ਲਿਜਾਇਓ। ਠੀਕ ਹੈ, 3,95,000 ਦੇ ਹੀ ਲਿਜਾਇਓ।
ਦੇ ਦਾਂਗੇ।
ਹੈ 7 ਦਿਨਾਂ ਦਾ ਮੌਕਾ, 7 ਦਿਨਾਂ ਦੇ ਅੰਦਰ ਅੰਦਰ ਲੈ ਜਿਓ, ਬਾਅਦ ਚ ਨਾ ਕਹੋ ਮੈਨੂੰ।
ਹਾਂਜੀ, ਸਹੀ ਗੱਲ ਆ ਵੀਰੇ।
ਠੀਕ ਹੈ। ਤੇ ਆਜੋ ਅਗਲੇ ਟਰੈਕਟਰ ਦੀ ਗੱਲ ਕਰੀਏ, ਆਜੋ ਕਰਾਂ।
ਚਲੋ,
ਇਹ ਆ ਗਿਆ ਮਿੱਤਰੋ ਐਸ, ਦੱਸੀ ਬਾਈ ਇਹਦੇ ਬਾਰੇ।
ਇਹ 2012 ਮਾਡਲ ਆ, ਫਸਟ ਓਨਰ ਆ।
ਹਾਂਜੀ, ਠੀਕ ਹੈ ਜੀ।
ਹਾਂਜੀ, ਪੰਜਾਬ ਦਾ ਨੰਬਰ ਆ।
ਠੀਕ ਹੈ। ਟਾਇਰਾਂ ਟੂਰਾਂ ਦੀ ਕੰਡੀਸ਼ਨ?
ਟਾਇਰ ਇਹਦੇ ਮਗਰਲੇ ਹੈਗੇ 50 ਕੁ ਪੈਸੇ, ਮੂਹਰਲੇ ਹੈਗੇ ਆ 70 80 ਪੈਸੇ ਜੀ।
ਠੀਕ ਹੈ ਜੀ।
ਹਾਂਜੀ, ਸਰਕਾਰੀ ਪਲੇਟਾਂ ਲੱਗੀਆਂ ਨੇ, ਪਾਸਿੰਗ ਅਜੇ ਪਈ ਆ ਜੀ।
ਪਾਸਿੰਗ ਪਈ ਹੈ।
ਹਾਂਜੀ,
ਠੀਕ ਹੈ। ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ ਤੁਸੀਂ। ਤੇ ਮਾਡਲ ਤੇ ਰੇਟ ਕਿੰਨਾ ਰਹੂ?
ਮਾਡਲ ਇਹ 2012 ਹੀ, ਰੇਟ ਇਹਦਾ 2,65,000 ਰੁਪਈਆ ਜੀ।
ਠੀਕ ਹੈ। ਦੇਣਾ ਕਿੰਨੇ ਦਾ?
2.5 ਲੱਖ ਦਾ ਦੇ ਦਾਂਗੇ।
2.5 ਲੱਖ ਦਾ ਮਿੱਤਰੋ ਇਹ ਮੌਕੇ ਤੇ ਬਣੂ। 5-10 ਹਜ਼ਾਰ ਰੁਪਇਆ ਹੋਰ ਮਾਨਤਾਨ ਹੋ ਜੂ ਯਾਰ।
ਹਾਂਜੀ, ਤੇਲ ਬ੍ਰੇਕਾਂ ਵਾਲਾ, ਡਬਲ ਕਲੱਚ ਆ,
ਤੇਲ ਬ੍ਰੇਕਾਂ ਵਾਲਾ ਆ ਗਿਆ, ਡਬਲ ਕਲੱਚ ਆ ਗਿਆ, ਮੈਕੋ ਪੰਪ ਚ।
ਮਾਈਕੋ ਪੰਪ ਚ ਆ। ਹਾਂਜੀ,
ਠੀਕ ਹੈ। ਟਰੈਕਟਰ ਚੰਗਾ ਮਿੱਤਰੋ, ਟਰੈਕਟਰ ਦੇਖ ਸਕਦੇ ਹੋ ਸਾਰਾ। ਟਾਇਰਾਂ ਦੀ ਕੰਡੀਸ਼ਨ?
ਟਾਇਰ ਇਹ ਹੈਗੇ 50 ਕੁ ਪੈਸੇ ਮੰਨ ਲਓ ਮਗਰਲੇ।
50 ਕੁ ਪੈਸੇ ਟਾਇਰ ਮੰਨ ਕੇ ਆਇਓ ਮਿੱਤਰੋ, ਤੇ ਟਰੈਕਟਰ ਚੰਗਾ।
ਹਾਂਜੀ।
ਅਗਲਾ ਟਰੈਕਟਰ ਕਿਹੜਾ ਬਾਈ? ਆ ਗਿਆ ਜੌਂਡੀਅਰ ਮਿੱਤਰੋ 5104 ਕਾਲੇ ਢਿੱਡ ਵਾਲਾ।
ਹਾਂਜੀ,
ਤੇ ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ ਤੁਸੀਂ, ਟਾਇਰ ਤਾਂ ਕਹਾੜਿਆਂ ਵਰਗੇ ਪਏ ਨੇ। ਮਗਰਲੇ ਮੂਰਲੇ ਕਿੰਨੇ ਕੁ ਹੋਣੇ?
ਮੂਰਲੇ ਵੀ ਹੈਗੇ, ਅੱਧਿਆਂ ਨੂੰ ਮੂਰਲੇ ਆ ਜੀ।
ਅੱਧਿਆਂ ਵਾਂਗੂ ਮੂਰਲੇ ਨੇ।
ਹਾਂ, ਪੰਜਾਬ ਦਾ ਨੰਬਰ ਆ ਜੀ, 2009 ਮਾਡਲ ਆ ਜੀ, ਡਬਲ ਕਲੱਚ 'ਚ ਆ।
ਦੱਸੀ ਬਾਈ ਟਰੈਕਟਰ ਬਾਰੇ। ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਪਾਵਰ ਸਟੀਅਰਿੰਗ 'ਚ ਆ। ਹਾਂਜੀ, ਇੰਜਨ ਗੇਅਰ ਦਾ ਪੂਰਾ ਚੰਗਾ ਜੀ, ਰੰਗ ਪੇਂਟ ਦਾ ਰੀਜਨਲ ਆ।
ਤੇ ਇੰਜਨ ਗੇਅਰ ਦਾ ਕਿੱਦਾਂ? ਰੰਗ ਪੇਂਟ ਦਾ ਰੀਜਨਲ ਵਾਲਾ, ਇੰਜਨ ਗੇਅਰ ਦਾ ਪੂਰਾ ਚੰਗਾ।
ਹਾਂਜੀ,
ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ, ਸਿੰਪਲ ਕੱਪੜੇ ਵਾਲੀ ਛਤਰੀ ਆ ਗਈ। ਮਾਡਲ ਤੇ ਰੇਟ ਕਿੰਨਾ ਰਹੂ?
ਮਾਡਲ ਇਹ 9 ਆ ਜੀ ਤੇ ਰੇਟ ਇਹਦਾ ਹੈਗਾ ਜੀ 3,35,000 ਰੁਪਈਆ ਜੀ।
3,35,000। ਦੇਣਾ ਕਿੰਨੇ ਦਾ?
15,000 ਕਰ ਦਾਂਗੇ ਮਾਨਤਾ।
3,35,000 ਰੁਪਿਆ ਰੇਟ ਆ ਬਈ, 15,000 ਰੁਪਿਆ ਮਾਨਤਾਨ ਹੋ ਜੂ ਟਰੈਕਟਰ। tv Punjab number ਆ। ਅਗਲਾ ਟਰੈਕਟਰ ਕਿਹੜਾ ਆ ਗਿਆ ਬਾਈ?
ਅਗਲਾ ਸੋਨਾਲੀਕਾ ਜੀ, 60 ਦਾ ਜੀ।
ਸੋਨਾਲੀਕਾ ਆ ਗਿਆ, ਆ ਜੂ ਫਿਰ। ਆ ਗਿਆ ਸੋਨਾਲੀਕਾ ਜੀ 60 ਦਾ। ਦੱਸੀ ਬਾਈ ਇਹਦੇ ਬਾਰੇ।
ਪੰਜਾਬ ਦਾ ਨੰਬਰ ਹੈ ਜੀ, 2019 ਮਾਡਲ ਆ।
ਹਾਂਜੀ, ਤੇ ਟਾਇਰਾਂ ਦੀ ਕੰਡੀਸ਼ਨ?
ਹਾਂਜੀ, ਟਾਇਰ ਇਹਦੇ ਨਾਲ ਦੇ ਹੀ ਆ ਜੀ,
ਨਾਲ ਦੇ ਕਿੰਨੇ ਕੁ ਪਏ ਹੋਣੇ?
ਨਾਲ ਦੇ ਆ ਦੇਖ ਲਓ ਜੀ, 80 ਪੈਸੇ ਟਾਇਰ ਹੋਣਗੇ ਜੀ।
80 ਪੈਸੇ ਟਾਇਰ ਨਾਲ ਦੇ ਪਏ ਨੇ ਬਾਈ।
ਹਾਂਜੀ, ਇੰਜਨ ਗੇਅਰ ਦਾ ਪੂਰਾ ਚੰਗਾ ਜੀ।
ਇੰਜਨ ਗੇਅਰ ਦਾ ਕਿੰਨਾ ਕੁ ਚੰਗਾ? ਇੰਜਨ ਗੇਅਰ ਦਾ ਬਾਈ ਕਹਿੰਦਾ ਪੂਰਾ ਚੰਗਾ। ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ।
ਹਾਂਜੀ, ਮਾਡਲ ਇਹ ਹੈਗਾ 19 ਜੀ, ਰੇਟ ਇਹਦਾ 5,40,000 ਰੁਪਈਆ ਜੀ।
ਤੇ ਮਾਡਲ ਤੇ ਰੇਟ ਕਿੰਨਾ ਰਹੂ? 5,40,000 ਡਿਮਾਂਡ ਹੈ ਬਾਈ ਦੀ।
ਹਾਂਜੀ
ਡਬਲ ਡਿਸਟ੍ਰੀਬਿਊਟਰ ਚ ਸਾਈਡ ਗੇਅਰ ਹੈ, 2 ਸਪੀਡ ਹੈ, 2 ਸਪੀਡ ਹੈ।
ਹਾਂਜੀ, 2 ਸਪੀਡ ਜੀ।
ਤੇ ਰੰਗ ਪੇਂਟ ਦਾ ਕਹਿੰਦਾ ਰੇਨ ਵਾਲਾ। ਤੇ ਟਰੈਕਟਰ ਚੈੱਕ ਕਰ ਸਕਦੇ ਹੋ। ਅਗਲਾ ਕਿਹੜਾ ਬਾਈ?
ਹਾਲੈਂਡ ਜੀ,
ਆ ਗਿਆ ਹਾਲੈਂਡ ਬਾਈ 3730। ਦੱਸੀ ਬਾਈ ਇਹਦੇ ਬਾਰੇ।
ਇਹ 12 ਮਾਡਲ ਆ ਜੀ, ਪੰਜਾਬ ਦਾ ਨੰਬਰ ਆ, ਬਠਿੰਡੇ ਦਾ ਜੀ।
ਠੀਕ ਹੈ ਜੀ।
ਹਾਂਜੀ, 3 ਸਪੀਡ ਆ, ਟਾਇਰ ਬਿਲਕੁਲ ਨਵੇਂ ਆ ਜੀ।
ਟਾਇਰਾਂ ਦੀ ਕੰਡੀਸ਼ਨ? ਬਿੱਲ ਮਿਲ ਜੂ?
ਹਾਂ, ਬਿੱਲ ਮਿਲੂ ਵੀਰੇ।
ਬਿੱਲ ਮਿਲ ਜੂਗਾ। ਕਨੋਪੀ ਵਗੈਰਾ ਲੱਗੀ ਹੋਈ ਹੈ, ਹੈਵੀ ਸਾਊਂਡ ਸਿਸਟਮ ਲੱਗਿਆ ਹੋਇਆ।
ਹਾਂਜੀ ਹਾਂਜੀ, ਸਾਰਾ ਚੰਗਾ ਵੀਰੇ, ਸਾਰਾ ਹੀ ਰੀਜਨਲ ਆ ਟਰੈਕਟਰ।
ਟਰੈਕਟਰ ਸਾਰਾ ਚੰਗਾ, ਸਾਰਾ ਹੀ ਰੀਜਨਲ ਹੈ।
ਹਾਂਜੀ,
ਠੀਕ ਹੈ। ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ। 12 ਮਾਡਲ ਦਾ ਰੇਟ ਕਿੰਨਾ ਆ ਗਿਆ ਬਾਈ?
ਰੇਟ ਇਹਦਾ ਮੰਨਦੇ ਜੀ 4,80,000 ਰੁਪਈਆ ਜੀ, ਦੇ ਦਾਂਗੇ 4,65,000 ਦਾ।
ਹਾਂਜੀ, ਦੇਣਾ ਕਿੰਨੇ ਦਾ? 4,65,000 ਦਾ ਮਿੱਤਰੋ ਬਣੂਗਾ, 5-4,000 ਰੁਪਇਆ ਬਾਈ ਹੋਰ ਮਾਨਤਾਨ ਹੋ ਜਾਊਗਾ। ਇਸ ਤੋਂ ਇਲਾਵਾ ਘਰੇ ਘੁਰੇ ਹੈਗੇ ਬਾਈ ਕੋਈ?
ਘਰੇ ਵੀ ਹੁੰਦੇ ਆ ਵੀਰੇ।
ਹੁੰਦੇ ਆ?
ਹਾਂਜੀ, 4-5 ਟਰੈਕਟਰ ਹੁੰਦੇ ਆ।
ਕੈ ਕੁ ਟਰੈਕਟਰ ਨੇ? 4-5।
ਹਾਂਜੀ, ਟਰੈਕਟਰ ਬਸ ਆਹੀ ਵੱਡੇ ਹੀ ਹੁੰਦੇ ਆ ਜੀ।
ਤੇ ਕਿਹੜੇ ਕਿਹੜੇ ਨੇ? ਵੱਡੇ ਹੀ ਹੁੰਦੇ ਆ।
ਹਾਂਜੀ, ਆਈ ਜਾਈ ਜਾਂਦੇ ਰਹਿੰਦੇ ਆ ਨਾ ਟਰੈਕਟਰ।
ਠੀਕ ਹੈ, ਠੀਕ ਹੈ।
ਹਾਂ, ਸਟੇਸ਼ਨ ਆਪਣੀ ਹੁਣ ਇੱਥੋਂ ਦੀ ਪਿੰਡ ਆਪਣਾ ਮਾੜੀ ਮੁਸਤਫਾ ਜੀ, ਜ਼ਿਲ੍ਹਾ ਮੋਗਾ।
ਤੇ ਲੋਕੇਸ਼ਨ ਕੀ ਹੈ? ਪਿੰਡ ਦੀ ਵੀ ਦੱਸ ਦਿਓ, ਇੱਥੋਂ ਦੀ ਵੀ ਦੱਸ। ਠੀਕ ਹੈ ਜੀ।
ਹਾਂਜੀ, ਮੋਬਾਈਲ ਨੰਬਰ ਆਪਣਾ 97074 019, 97074 019।
ਤੇ ਮੋਬਾਈਲ ਨੰਬਰ ਕਿੰਨਾ? ਠੀਕ ਹੈ ਜੀ।
ਹਾਂਜੀ,
ਬਹੁਤ ਬਹੁਤ ਧੰਨਵਾਦ ਬਾਈ ਜਾਣਕਾਰੀ ਦੇਣ ਲਈ।
ਠੀਕ ਹੈ ਜੀ।
ਲਓ ਵੀ ਮਿੱਤਰੋ, ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।